ਦੋਸਤੋ, ਅੱਜ ਸ਼ਾਮ ਬਿਲਗਾ ਦੇ ਪੱਤੀ ਬੱਗਾ ਤੀਆਂ ਵਾਲੇ ਚੌਂਕ ਵਿੱਚ ਉਸ ਵੇਲੇ ਇੱਕ ਇਹ ਮਾਮਲਾ ਖੜ ਗਿਆ, ਜਦੋਂ ਤੀਆਂ ਵਾਲੇ ਚੌਂਕ ਵਿੱਚ ਇੱਕ ਕਿਸਾਨ ਵੱਲੋਂ ਟਰੈਕਟਰ ਟਰਾਲੀ ਖੜਾ ਕਰ ਦਿੱਤਾ, ਜਿੱਥੇ ਰੋਜ਼ ਬੀਬੀਆਂ ਨੱਚਦੀਆਂ ਗਾਉਂਦੀਆਂ ਤੀਆਂ ਦਾ ਤਿਉਹਾਰ ਮਨਾਉਂਦੀਆਂ। ਇਹ ਉਸ ਚੌਂਕ ਦਾ ਦ੍ਰਿਸ਼ ਹੈ। ਇਹ ਸਾਹਮਣੇ ਉਹੀ ਕਿਸਾਨ ਬੂਟਾ ਸਿੰਘ ਨਾਂ ਦਾ ਵਿਅਕਤੀ, ਜਿਸ ਨੇ ਟਰੈਕਟਰ ਟਰਾਲੀ ਇੱਥੇ ਖੜਾ ਹੋਣ ਕਰਕੇ ਇੱਥੇ ਅੱਜ ਰੌਲਾ ਪੈ ਗਿਆ। ਪੁਲਿਸ ਦੇ ਦਖਲ ਤੋਂ ਬਾਅਦ ਇਹ ਟਰੈਕਟਰ ਟਰਾਲੀ ਮੌਕੇ ਤੋਂ ਹਟਾਇਆ ਗਿਆ, ਕਿਉਂਕਿ ਇਹਨਾਂ ਇੱਥੇ ਤੀਆਂ ਲਗਾਉਣ ਵਾਲੀਆਂ ਬੀਬੀਆਂ ਨੇ ਰਸਤੇ ਵਿੱਚ ਦਰੀ ਵਿਛਾ ਕੇ ਰਸਤਾ ਜਾਮ ਕਰ ਦਿੱਤਾ, ਜਿਸ ਨੂੰ ਲੈ ਕੇ SHO ਬਿਲਗੇ ਦੇ ਦਖਲ ਅੰਦਾਜ਼ੀ ਤੋਂ ਬਾਅਦ ਇਹ ਟਰੈਕਟਰ ਟਰਾਲੀ ਉਸ ਥਾਂ ਤੋਂ ਹਟਾਇਆ ਗਿਆ। ਇਹ ਉਸ ਵੇਲੇ ਦੇ ਇਹ ਦ੍ਰਿਸ਼ ਹੈ ਜਦੋਂ ਮੌਕੇ ਤੋਂ ਟਰੈਕਟਰ ਟਰਾਲੀ ਹਟਾਇਆ ਗਿਆ। ਇੱਥੇ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਪਿਛਲੇ ਸਮੇਂ ਤੋਂ ਇਸ ਚੌਂਕ ਦੇ ਉੱਤੇ ਪਹਿਲਾਂ ਕਰਨੈਲ ਸਿੰਘ ਦਾਅਵਾ ਕਰਦਾ ਰਿਹਾ ਕਿ ਇਹ ਮੇਰੀ ਮਾਲਕੀ ਹੈ। ਕੋਰਟ ਵਿੱਚ ਉਸਨੇ ਦਾਅਵਾ ਕੀਤਾ, ਇਸ ਮਹੱਲੇ ਦੇ 11 ਵਿਅਕਤੀਆਂ ਤੇ ਦਾਅਵਾ ਕੀਤਾ ਫਿਲੌਰ ਕੋਰਟ ਵਿੱਚ, ਪਰ ਉਹ ਇਸ ਦਾਅਵੇ ਦੌਰਾਨ ਇਸ ਚੌਂਕ ਦੀ, ਇਸ ਥਾਂ ਦੀ ਮਾਲਕੀ ਨਹੀਂ ਦਿਖਾ ਸਕਿਆ। ਉਸ ਤੋਂ ਬਾਅਦ ਉਸਦੇ ਪੁੱਤਰ ਮੇਜਰ ਸਿੰਘ ਨੇ ਵੀ ਫਿਲੌਰ ਅਦਾਲਤ ਵਿੱਚ ਮੁੜ ਦਾਅਵਾ ਠੋਕਿਆ, ਪਰ ਉਹ ਵੀ ਇੱਥੇ ਇਸ ਚੌਂਕ ਦੀ ਮਾਲਕੀ ਦਿਖਾਉਣ ਵਿੱਚ ਨਾਕਾਮ ਰਿਹਾ। ਉਸ ਤੋਂ ਉਪਰੰਤ ਇਸ ਮਹੱਲੇ ਨੇ, ਇਸ ਤੀਆਂ ਵਾਲੇ ਕਮੇਟੀ ਨੇ ਨਗਰ ਪੰਚਾਇਤ ਬਿਲਗਾ ਤੋਂ ਮੰਗ ਕੀਤੀ ਕਿ ਇਸ ਚੌਂਕ ਦੇ ਵਿੱਚ ਪੱਕੇ ਤੌਰ ਤੇ ਫਰਸ਼ ਲਗਾ ਦਿੱਤੀ ਜਾਵੇ। ਜਦੋਂ ਮਤਾ ਪਾਸ ਕਰਕੇ ਨਗਰ ਪੰਚਾਇਤ ਨੇ ਇੱਥੇ ਫਰਸ਼ ਲਗਾਉਣ ਦੀ ਕੋਸ਼ਿਸ਼ ਕੀਤੀ, ਇਸ ਦੌਰਾਨ ਬੂਟਾ ਸਿੰਘ ਨੇ ਇਸ ਚੌਂਕ ਦੇ ਵਿੱਚ ਟਰੈਕਟਰ ਨਾਲ ਇੱਥੇ ਟਰਾਲੀ ਖੜੀ ਕਰ ਦਿੱਤੀ। ਇਹ ਰੱਟਾ ਪਾ ਦਿੱਤਾ ਕਿ ਇਹ ਥਾਂ ਮੇਰੀ ਹੈ। ਇਸ ਦੌਰਾਨ ਇਹ ਵੀ ਪਤਾ ਲੱਗਾ ਕਿ ਉਸ ਵੇਲੇ ਦੀ ਨਗਰ ਕਮੇਟੀ ਦੇ ਵਿੱਚ ਕੁਝ ਮੈਂਬਰ ਜਿਹੜੇ ਆ, ਉਹ ਬੂਟਾ ਸਿੰਘ ਨਾਲ ਰਲਗੱਡ ਹੋ ਕੇ ਉਹਨਾਂ ਨੇ ਮੌਕੇ ਤੇ EO ਤੋਂ ਵਾਰ-ਵਾਰ ਟਾਈਮ ਲਿਆ। ਟਾਈਮ ਲੈਣ ਦੌਰਾਨ ਦੋਨਾਂ ਧਿਰਾਂ ਨੂੰ ਟੇਬਲ ਤੇ ਸਹਿਮਤ ਕਰਾਉਣ ਦੀ ਜ਼ਿੰਮੇਵਾਰੀ ਲਈ। ਦੂਸਰੇ ਪਾਸੇ ਬੂਟਾ ਸਿੰਘ ਆਪਣੇ ਇਸ ਦਾਅਵੇ ਨੂੰ ਲੈ ਕੇ ਫਿਲੌਰ ਕੋਰਟ ਵਿੱਚ ਆਪਣਾ ਕੇਸ ਲਗਾਉਣ ਦਾ ਉਹਨੂੰ ਸਮਾਂ ਮਿਲ ਗਿਆ। ਇੱਕ ਦਿਨ ਜਦੋਂ ਇੱਥੇ ਈਓ ਉਸ ਵੇਲੇ ਦਾ ਸੁਰਿੰਦਰ ਕੁਮਾਰ ਅਗਰਵਾਲ ਇਸ ਥਾਂ ਤੇ ਫਰਸ਼ ਲਾਉਣ ਲਈ ਸ਼ੁਰੂਆਤ ਕੀਤੀ ਤੇ ਉਸ ਵੇਲੇ ਬੂਟਾ ਸਿੰਘ ਨੇ ਸਟੇ ਅੱਗੇ ਸੁਰਿੰਦਰ ਅਗਰਵਾਲ ਦੇ ਰੱਖ ਦਿੱਤਾ। ਇਹ ਸਭ ਕੁਝ ਨੂੰ ਦੇਖਦਿਆਂ ਹੋਇਆਂ ਇਹੀ ਉਸ ਵੇਲੇ ਸਪਸ਼ਟ ਹੋਇਆ ਕਿ ਜਿਹੜੇ ਨਗਰ ਪੰਚਾਇਤ ਦੇ ਉਸ ਵੇਲੇ ਐਮਸੀ ਸੀ ਦੋ, ਉਹਨਾਂ ਨੇ ਰਲ ਗੱਡ ਕਰਕੇ ਬੂਟਾ ਸਿੰਘ ਨਾਲ ਉਹਨੂੰ ਲੰਮਾ ਸਮਾਂ ਲੈ ਕੇ ਦਿੱਤਾ, ਜਦੋਂ ਕਿ ਉਸ ਤੋਂ ਪਹਿਲਾਂ ਜੇ ਅਗਰ ਉਹ ਨਗਰ ਪੰਚਾਇਤ ਦੀ ਮਦਦ ਕਰਦੇ ਹੁੰਦੇ ਤਾਂ ਇਸ ਥਾਂ ਤੇ ਅੱਜ ਨਗਰ ਪੰਚਾਇਤ ਦਾ ਫਰਸ਼ ਲੱਗਾ ਹੋਇਆ ਹੁੰਦਾ, ਪਰ ਉਸ ਵੇਲੇ ਉਹਨਾਂ ਦੋਵੇਂ ਐਮਸੀਆਂ ਨੇ ਮਦਦ ਬੂਟਾ ਸਿੰਘ ਦੀ ਕੀਤੀ, ਜਿਹਦੇ ਕਰਕੇ ਇਹ ਜਗ੍ਹਾ ਅੱਜ ਨਗਰ ਪੰਚਾਇਤ ਹੋਣ ਦੀ ਬਜਾਏ ਕੋਰਟ ਦੇ ਵਿੱਚ ਦੋਵਾਂ ਧਿਰਾਂ ਦੇ ਵਿੱਚ ਕੇਸ ਚੱਲ ਰਿਹਾ ਹੈ, ਜਦੋਂ ਕਿ ਤੀਆਂ ਵਾਲੀ ਕਮੇਟੀ ਪਹਿਲਾਂ ਹੀ ਦੋ ਵਾਰੀ ਇਹ ਕੇਸ ਜਿਹੜਾ ਆ ਆਪਣੇ ਹੱਕ ਵਿੱਚ ਕਰਵਾ ਚੁੱਕੀ ਹੈ। ਇੱਥੇ ਲੰਮੇ ਸਮੇਂ ਤੋਂ ਤੀਆਂ ਵਾਲੀ ਕਮੇਟੀ ਔਰ ਇਹਨਾਂ ਬੀਬੀਆਂ ਵੱਲੋਂ ਲਗਾਤਾਰ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ ਹੈ। ਇਹ ਹੈ ਪੂਰੀ ਇਸ ਤੀਆਂ ਵਾਲੇ ਚੌਂਕ ਦੀ ਕਹਾਣੀ। ਤੇ ਆਓ, ਅੱਜ ਇਹਨਾਂ ਔਰਤਾਂ ਨੂੰ ਇੱਥੇ ਸੜਕ ਜਾਮ ਕਰਨੀ ਪਈ ਹੈ, ਜਿਸ ਨੂੰ ਲੈ ਕੇ ਰਸਤਾ ਖੁਲਵਾਉਣ ਲਈ ਮੌਕੇ ਤੇ ਐਸਐਚਓ ਨੂੰ ਆਉਣਾ ਪਿਆ। ਉਸਨੇ ਇੱਥੋਂ ਟਰਾਲੀ ਹਟਾਉਣ ਤੋਂ ਬਾਅਦ ਇੱਥੇ ਔਰਤਾਂ ਨੇ ਮੁੜ ਤੀਆਂ ਲਾਈਆਂ। ਤੇ ਆਓ ਹੁਣ ਉਸ ਵੇਲੇ ਦੇ ਤੁਹਾਨੂੰ ਇਹ ਦ੍ਰਿਸ਼ ਦਿਖਾਉਂਦੇ ਹਾਂ।
10 ਦਿਨ ਹੁੰਦਾ ਇੰਜੋਇਮੈਂਟ। ਇਹ ਕਹਿੰਦਾ ਚੂੜੀਆਂ ਚਮਾਰੀਆਂ ਆ ਕੇ ਇੱਥੇ ਕੰਜਰ ਘਾਟ ਪਾਉਂਦੀਆਂ, ਨੱਚਦੀਆਂ।
ਕਹਿਣ ਦਾ ਕੀ ਮਤਲਬ ਹੈ ਉਹਦਾ? ਹੈਗੇ।
ਉਹ ਕੁੜੀ ਕਹਿੰਦੀ ਅਸੀਂ ਵੀਡੀਓ ਤਾਂ ਬਣਾਉਂਦੇ ਆ, ਅਸੀਂ ਇਹ ਜਿੰਨੀਆਂ ਜਿੰਨੀਆਂ ਨੱਚਦੀਆਂ ਸਾਰੀਆਂ ਥਾਣੇ ਫੜਾਉਣੀਆਂ। ਥਾਣੇ ਵਾਲੇ ਕਮਲੇ ਆ, ਬਿਨਾਂ ਮਤਲਬ ਤੋਂ ਲੈ ਜਾਣਗੇ ਫੜ ਕੇ।
ਅਸੀਂ ਫੇਰ ਵੀ ਚਲੋ ਤਾਂ ਰਾਹ ਤਾਂ ਵਿੱਚ ਆ ਵਰਤ ਲੈਂਦਾ ਹੈ। ਚੱਲ ਯਾਰ, ਕੋਈ ਗੱਲ ਨਹੀਂ। ਉਹ ਵੀ ਪਤਾ ਕੀ ਹੈ, ਕਦੀ ਕਿਸੇ ਨਾਲ ਗਲ ਪੈਂਦਾ, ਕਦੀ ਕਿਸੇ ਨਾਲ। ਇਸ ਕਰਕੇ ਜੇ ਕੋਈ ਮਾੜਾ ਮੋਟਾ ਕਿਸੇ ਨੇ ਮਕਾਨ ਪਾਉਣਾ ਆ, ਇਹ ਸਾਂਝੀ ਜਗ੍ਹਾ ਪੰਚਾਇਤ ਦੀ ਜਗ੍ਹਾ ਆ। ਦੋ ਵਾਰੀ ਅਸੀਂ ਮਹੱਲੇ ਵਾਲੇ ਕੇਸ ਜਿੱਤ ਚੁੱਕੇ ਆ, ਇੱਕ ਵਾਰੀ ਕਰਨੈਲ ਕੋਲੋਂ, ਇੱਕ ਵਾਰੀ ਮੇਜਰ ਸਿੰਘ ਕੋਲੋਂ। ਸਾਡੇ ਕੋਲ ਕਾਗਜ਼ ਪਏ ਆ ਇਹਦਾ। ਪੰਚਾਇਤ ਨਾਲ ਹੁਣ ਇਹਨੇ ਦੁਬਾਰਾ ਫੇਰ ਸਟੇ ਲਾਈ। ਪੰਚਾਇਤ ਨਾਲ ਚੱਲਦਾ ਹੋਊ ਕਿ ਜਨਤਾ ਨਾਲ ਨਹੀਂ। ਕਬਜ਼ਾ ਸਾਡਾ ਆ, ਨਿਸ਼ਾਨ ਸਾਹਿਬ ਸਾਡਾ ਲੱਗਾ ਹੋਇਆ ਆ, ਹਰ ਸਾਲ ਅਸੀਂ ਇੱਥੇ ਵਰਤਦੇ ਆ। ਅਗਰ ਜੇ ਇਹਨੇ ਇੱਥੇ ਤੀਆਂ ਦੇ ਖਿੜਕੱਪ ਸਾਡੀਆਂ ਬੀਬੀਆਂ ਨੂੰ ਉੱਤੋਂ ਵੀਡੀਓ ਬਣਾਉਂਦਾ ਇਹ। ਦੀਆਂ ਪੁਰਾਣੀਆਂ ਜਿਹੜੀਆਂ ਤੀਆਂ ਲੱਗਦੀਆਂ ਬੀਬੀਆਂ ਦੀਆਂ, ਸਾਉਣ ਦੇ ਮਹੀਨੇ ਦੇ ਵਿੱਚ ਹੁੰਦੀਆਂ ਸਟਾਰਟ ਤੇ ਉਸ ਤੋਂ ਬਾਅਦ ਲੱਖੜ ਪੁੰਨਿਆਂ ਦੇ ਉੱਤੇ ਜਿਹੜੀਆਂ ਇਹ ਸਮਾਪਤ ਹੁੰਦੀਆਂ।
ਠੀਕ ਹੈ।
ਇਸ ਕਰਕੇ ਇਹ ਜਿਹੜਾ ਜਗ੍ਹਾ ਆ, ਇਹ ਲਾਲ ਲੀਕ ਦੇ ਅੰਦਰ ਆ, ਕਿਸੇ ਦੀ ਜਗ੍ਹਾ ਨਹੀਂ ਹੈਗੀ, ਪੰਚਾਇਤੀ ਜਗ੍ਹਾ ਆ। ਅਸੀਂ ਪਹਿਲਾਂ ਦੋ ਵਾਰ ਕੇਸ ਇਹਦਾ ਜਿੱਤ ਚੁੱਕੇ ਆ। ਪਹਿਲਾਂ ਕਰਨੈਲ ਸਿੰਘ ਨਾਲ, ਫਿਰ ਉਸ ਤੋਂ ਬਾਅਦ ਮੇਜਰ ਸਿੰਘ ਨੇ ਕਰਤਾ। ਉਹ ਦੋ ਵਾਰੀ ਕੋਰਟ ਨੇ ਸਾਡੇ ਹੱਕ 'ਚ ਦਿੱਤਾ, ਸਾਡਾ ਨਿਸ਼ਾਨ ਸਾਹਿਬ ਵੀ ਲੱਗਾ ਆ ਇੱਥੇ।
ਠੀਕ ਨਹੀਂ? ਹਰ ਸਾਲ ਅਸੀਂ ਜਿਹੜੀਆਂ ਤੀਆਂ ਲਾਉਂਦੇ ਆ, ਘੱਟੋ ਘੱਟ 10 ਤੋਂ 11 ਸਾਲ ਦਿਨ ਲੱਗਦੀਆਂ ਆ। ਉਸ ਤੋਂ ਬਾਅਦ ਜਿਹੜੀਆਂ ਛਿੜਦੀਆਂ ਆ, ਉਹ ਫਿਰ ਜਾ ਕੇ ਉਧਰ ਮੌਤ ਸਾਹਿਬ ਇੱਕ ਜਗ੍ਹਾ ਬਣੀ ਆ, ਉੱਥੇ ਜਾ ਕੇ ਸਮਾਪਤੀ ਹੁੰਦੀ ਆ। ਇਹ ਹੁਣ ਜਦੋਂ ਅਸੀਂ ਇੱਥੇ ਇੰਟਰਲੋਕ ਲਾਉਣ ਲੱਗੇ ਸੀਗੇ ਪੰਚਾਇਤ ਵੱਲੋਂ ਵੀ ਇਹਨੂੰ ਸਾਫ਼ ਸੁਥਰਾ ਹੋ ਜਵੇ, ਤਾਂ ਇਹ ਬੂਟਾ ਸਿੰਘ ਨੇ ਕੀ ਕੀਤਾ, ਪੰਚਾਇਤ ਤੇ ਲਿਆ ਕੇ ਸਟੇ ਰੱਖ ਦਿੱਤੀ। ਜਦ ਕਿ ਇਹ ਜਿਹੜੀ ਸਟੇ ਆ, ਇਹ ਪੰਚਾਇਤ ਨਾਲ ਹੋਊਗੀ, ਸਾਡੇ ਨਾਲ ਪਬਲਿਕ ਨਾਲ ਕੋਈ, ਮਹੱਲੇ ਵਾਲਿਆਂ ਨਾਲ ਕੋਈ ਨਹੀਂ, ਕਿਉਂਕਿ ਮਹੱਲੇ ਵਾਲਿਆਂ ਦਾ ਤੇ ਪਿੰਡ ਦਾ ਤਾਂ ਪਹਿਲਾਂ ਹੀ ਕਬਜ਼ਾ ਹੈ, ਨਿਸ਼ਾਨ ਸਾਹਿਬ ਲੱਗਾ ਆ। ਇੱਥੇ ਸਦੀਆਂ ਪੁਰਾਣੀਆਂ ਜਿਹੜੀਆਂ ਤੀਆਂ ਲੱਗ ਰਹੀਆਂ ਆ, ਸਾਡੇ ਕੋਲ ਉਹਦੀਆਂ ਮਤਲਬ ਬਕਾਇਦਾ ਫੋਟੋਆਂ ਆ। ਅੱਜ ਤੋਂ 15 15 20 20 ਸਾਲ ਦੀਆਂ ਅਸੀਂ ਪੁਰਾਣੀਆਂ ਫੋਟੋਆਂ ਵੀ ਦਿਖਾ ਸਕਦੇ ਹਾਂ।
ਨਿਆਣਿਆਂ ਦੇ ਝੂਲੇ ਲੱਗੇ ਹੋਏ ਆ।
ਹਾਂਜੀ, ਫਿਰ ਇਹਨੇ ਕੀ ਕੀਤਾ, ਕਦੀ ਤਾਂ ਇੱਥੇ ਜੇ ਕੋਈ ਝਾੜੂ ਮਾਰਦਾ ਉਹਨੂੰ ਗਾਲਾਂ ਕੱਢਣ ਲੱਗ ਪੈਂਦਾ, ਕਦੀ ਸਾਡੀਆਂ ਬੀਬੀਆਂ ਨੱਚਦੀਆਂ ਆ, ਉਹਨਾਂ ਨੂੰ ਕਹਿੰਦਾ ਟਕੇ ਟਕੇ ਦੀਆਂ ਜਨਾਨੀਆਂ ਆ, ਇਹ ਵਿਹਲੀਆਂ ਨੱਚਣ ਲੱਗ ਪੈਂਦੀਆਂ ਆ, ਇਹ ਕੋਠੇ ਤੇ ਚੜ੍ਹ ਕੇ ਬੁੜੀਆਂ ਦੀਆਂ ਵੀਡੀਓ ਬਣਾਉਂਦਾ ਆ। ਬੂਟਾ ਸਿੰਘ ਆ ਜੀ, ਸਨ ਆਫ ਜਰਨੈਲ ਸਿੰਘ। ਹਾਂਜੀ, ਫਿਰ ਉਸ ਤੋਂ ਬਾਅਦ ਅੱਜ ਸਵੇਰੇ ਨਗਰ ਪੰਚਾਇਤ ਦੇ ਸਫਾਈ ਕਰਮਚਾਰੀ ਬੁੜੀਆਂ ਝਾੜੂ ਮਾਰਨ ਆਈਆਂ, ਉਹਨਾਂ ਨੂੰ ਰੋਕਿਆ। ਆਣ ਕੇ ਇਹਨੇ ਇੱਥੇ ਟਰੈਕਟਰ ਟਰਾਲੀ ਲਾਤੀ ਵੀ ਮੈਂ ਤੀਆਂ ਨਹੀਂ ਲੱਗਣ ਦੇਣੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿੰਦੇ ਆ ਵੀ ਇੱਥੇ ਮਹੱਲੇ ਵਾਲਿਆਂ ਦਾ ਤੇ ਆਟੋਮੈਟਿਕਲੀ ਪਹਿਲਾਂ ਦਾ ਕਬਜ਼ਾ ਹੈ, ਨਿਸ਼ਾਨ ਸਾਹਿਬ ਵੀ ਲੱਗਾ ਆ, ਸਦੀਆਂ ਪੁਰਾਣੀਆਂ ਲੱਗ ਰਹੀਆਂ ਆ। ਇਹ ਜੇ ਨਗਰ ਪੰਚਾਇਤ ਨਾਲ ਇਹਦਾ ਕੇਸ ਹੋਊਗਾ, ਉਹ ਉਸਾਰੀ ਦੇ ਮੁਤਾਬਕ ਹੋਊਗਾ, ਉਹਦੇ ਤੇ ਨਾ ਕਬਜ਼ਾ ਇਹ ਕਰ ਸਕਦਾ ਤੇ ਨਾ ਨਗਰ ਪੰਚਾਇਤ ਕਰ ਸਕਦੀ, ਜਿੰਨਾ ਚਿਰ ਕੋਰਟ ਦਾ ਕੋਈ ਫੈਸਲਾ ਨਹੀਂ ਹੁੰਦਾ। ਪਬਲਿਕ ਨੂੰ ਇਹ ਕੋਈ ਨਹੀਂ ਕਰ ਸਕਦਾ ਵੀ। ਇਸ ਕਰਕੇ ਇਹਨੇ ਬੀਬੀਆਂ ਨੇ ਤੀਆਂ ਲਾਉਣੀਆਂ ਸੀ, 7 ਵਜੇ ਸ਼ੁਰੂ ਹੋ ਕੇ 8:30 ਵਜੇ ਸਮਾਪਤੀ ਹੋਣੀ ਆ।
ਕਰਵਾ ਦੇਣੇ, ਕਰਵਾ ਦੇਣੇ।
ਭਾਈ, ਭਾਈ, ਇੱਧਰ ਆ, ਇੱਥੇ।
ਬਿਲਕੁਲ ਜੀ, ਇੱਕ ਬੰਦੇ ਵਾਸਤੇ ਇੰਨਾ ਨਿਊਸੈਂਸ ਕ੍ਰੀਏਟ ਨਹੀਂ ਹੋ ਸਕਦਾ। ਮੇਰੇ ਨਾਲ ਸਵੇਰੇ ਤੁਸੀਂ ਟੇਬਲ ਟਾਕ ਕਰੋ, ਫਿਰ ਆਪਾਂ ਅਗਲੀ ਗੱਲ ਕਰਾਂਗੇ। ਹਾਂ, ਮੇਰੇ ਨਾਲ ਸਵੇਰੇ ਟੇਬਲ ਟਾਕ ਕਰੋ, ਅਗਲੀ ਗੱਲ ਫੇਰ ਕਰਾਂਗੇ। ਪਹਿਲੇ ਟਰਾਲੀ ਤੇ ਟਰੈਕਟਰ ਇੱਥੋਂ ਹਟਾਓ, ਆਮ ਪਬਲਿਕ ਨੂੰ ਮੈਂ ਵਿਸ਼ਵਾਸ ਨਹੀਂ ਹੋਇਆ। ਐਵੇਂ ਕੱਲ੍ਹ ਨੂੰ ਕੋਈ ਲਾਅ ਐਂਡ ਆਰਡਰ the problem ਆ ਗਈ, ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ, ਮੈਂ ਸਾਰੇ ਸਾਹਮਣੇ ਕਰਾਂਗਾ।
ਜੋ ਲਾਅ ਬਣਦਾ ਉਹ ਕਰਨਾ।
ਚਲੋ ਕਰਾਓ ਜੀ ਸਾਈਡ ਤੇ, ਟਰੈਕਟਰ ਟਰਾਲੀ ਪਰੇ ਕਰਾਓ।
ਇਹ ਤੁਸੀਂ ਕੱਲ੍ਹ ਨੂੰ
ਸਾਚੋ ਕਰਦੇ ਆ। ਚਲੋ। ਹਟ ਗਿਆ, ਹਟ ਗਿਆ। ਮੈਂ ਯਕੀਨ ਦਵਾਉਣਾ ਤੁਹਾਨੂੰ, ਟਰੈਕਟਰ ਹਟ ਗਿਆ। ਬਾਕੀ ਤੁਸੀਂ ਸਵੇਰੇ ਆਪਣੀ ਪੰਜ ਮੈਂਬਰੀ ਜਿਹੜੀ ਕਮੇਟੀ ਤਿਆਰ ਕਰ ਲਿਓ, ਮੇਰੇ ਕੋਲ ਥਾਣੇ 10 ਵਜੇ ਭੇਜ ਦਿਓ। ਉਹਨਾਂ ਨੂੰ ਵੀ ਮੈਂ ਕਿਹਾ ਤੁਸੀਂ ਸਵੇਰੇ 10 ਵਜੇ ਮੇਰੇ ਕੋਲ ਆ ਜਾਓ।
ਰੋਜ਼ ਚੱਕਣ ਲੱਗੇ, ਸਫਾਈ ਕਰਨ ਲੱਗੇ ਆ।
ਕੋਈ ਨਹੀਂ, ਆਪਣੀ ਇੱਕ ਇੱਕ ਇੱਟ ਆਉਣੀ ਸਾਰਿਆਂ ਨੂੰ। ਠੀਕ ਹੈ ਨਾ? 10 ਵਜੇ ਆਪਾਂ ਸਵੇਰੇ ਮਿਲਦੇ ਹਾਂ।
ਦੋ ਦੇਣੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਾਂਚੀ ਵਾਲਿਆ, ਜਾਈ ਕਾਂਚੀ ਵਾਲਿਆ, ਬੱਗੇ ਦੇ ਪਾਸੇ ਤੀਆਂ ਲਾਈ ਕਾਂਚੀ ਵਾਲਿਆ, ਬੱਗੇ ਦੇ ਪਾਸੇ ਤੀਆਂ, ਰਾਈਟ ਕਰ ਲਓ। ਬੱਗੇ ਦੇ ਪਾਸੇ ਤੀਆਂ, ਬੱਗੇ ਦੇ ਪਾਸੇ ਤੀਆਂ ਆਈ ਕਾਂਚੀ ਵਾਲਿਆ, ਆਈ ਕਾਂਚੀ ਵਾਲਿਆ, ਪਿੱਪਲੇ ਦੇ ਮੇੜ ਆਈ ਕਾਂਚੀ ਵਾਲਿਆ, ਪਿੱਪਲੇ ਦੇ।
ਡਿਸਪਿਊਟ ਹੈ, ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਇਹਦੇ ਉੱਤੇ ਸਟੇ ਲਿਆ ਗਿਆ ਤੇ ਬੂਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ। ਪਰ ਆਸ ਪੜੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ, ਲੋਕਾਂ ਦੇ ਮਨ 'ਚ ਬੜੀ ਇਹਦੇ ਪ੍ਰਤੀ ਸਦਭਾਵਨਾ ਰਹਿੰਦੀ ਹੈ। ਪਰ ਅੱਜ ਬੂਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਸੈਂਸ ਕ੍ਰੀਏਟ ਹੋਇਆ, ਜਿਸ ਕਰਕੇ ਮੌਕੇ ਤੇ ਮੈਨੂੰ 112 ਦੀ ਕਾਲ ਰਿਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੂਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ। ਫਿਲਹਾਲ ਉਹ ਮੰਨ ਗਿਆ ਤੇ ਕੱਲ 10 ਵਜੇ ਦਾ ਟਾਈਮ ਰੱਖਿਆ, ਦੋਨਾਂ ਪਾਰਟੀਆਂ ਦੇ ਵਿੱਚ ਬਿਠਾ ਕੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਏਗਾ ਲਿਆ ਜਾਏਗਾ ਤੇ ਸਮਝੌਤਾ ਕਰਾਇਆ। Thank you.
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।